ਜਿਹੜਾ ਹੁਣ ਬਾਰਿਸ਼ ਤੇਜ਼ ਹੁੰਦੀ ਹੋਈ। ਲਗਾਤਾਰ ਵੀਡੀਓ ਨਾਲ ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਨਵੀਂ ਜਾਣਕਾਰੀ, ਨਵੀਂ ਅਪਡੇਟ। ਤਸਵੀਰਾਂ ਤੁਹਾਨੂੰ ਤੇਜ਼ ਬਾਰਿਸ਼ ਦੀਆਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਅੱਜ ਫਿਰ ਬਾਰਿਸ਼ ਤੇਜ਼, ਛੱਬੀ ਜੁਲਾਈ, ਸਮਾਂ ਤਕਰੀਬਨ ਸਾਢੇ ਗਿਆਰਾਂ ਵਜੇ ਦਾ, ਤੇਜ਼ ਬਾਰਿਸ਼ ਲਗਾਤਾਰ ਜਾਰੀ। ਪਾਣੀ ਦਾ ਵਹਾਅ ਦੇਖ ਸਕਦੇ ਹੋ ਕਿੰਨਾ ਤੇਜ਼ ਪਾਣੀ ਦਾ ਵਹਾਅ। ਫਿਰ ਸ਼ੁਰੂ ਹੋ ਚੁੱਕੀ ਹੈ ਬਾਰਿਸ਼। ਕਾਫੀ ਦਿਨਾਂ ਦੀ ਗੁੰਮਸ ਬਣੀ ਹੋਈ ਸੀ, ਜਿਸ ਤੋਂ ਬਾਅਦ ਹੁਣ ਬਾਰਿਸ਼ ਨੇ ਦਸਤਕ ਦਿੱਤੀ। ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਸਵੀਰਾਂ ਤੁਹਾਨੂੰ ਜ਼ਿਲ੍ਹਾ ਫਿਰੋਜ਼ਪੁਰ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਓ। ਹਾਂਜੀ, ਨਮਸਕਾਰ ਦੋਸਤੋ, ਅੱਜ ਛੱਬੀ ਜੁਲਾਈ ਦਿਨ ਸ਼ਨੀਵਾਰ ਹੈ। ਤਸਵੀਰਾਂ ਲਗਭਗ ਗਿਆਰਾਂ ਵੀਹ ਦੀਆਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਬਾਰਿਸ਼ ਗਿਆਰਾਂ ਵੀਹ ਤੇ ਦਸਤਕ ਦੇ ਚੁੱਕੀ ਹੈ। ਬਾਰਿਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ ਤੇਜ਼ ਹਵਾਵਾਂ ਦੇ ਨਾਲ ਬਾਰਿਸ਼ ਅੱਜ ਫਿਰ ਦਸਤਕ ਦਿੰਦੀ ਹੋਈ। ਸਾਉਣ ਮਹੀਨੇ ਦੀ ਬਾਰਿਸ਼ ਲਗਾਤਾਰ ਜਾਰੀ। ਸੋ ਬਾਰਿਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਲਕਾ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਨਾਲ ਸੰਬੰਧਿਤ ਤਸਵੀਰਾਂ ਹੈਗੀਆਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਕਿਸ ਕਿਸ ਜਗ੍ਹਾ ਤੇ, ਕਿਸ ਕਿਸ ਜ਼ਿਲ੍ਹੇ ਦੇ ਵਿੱਚ ਬਾਰਿਸ਼ ਅੱਜ ਦਿਨ ਸ਼ਨੀਵਾਰ ਛੱਬੀ ਜੁਲਾਈ ਨੂੰ ਹੋ ਰਹੀ ਹੈ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ। ਆਪਣੇ ਇਲਾਕੇ ਦਾ ਮੌਸਮ ਸੰਬੰਧੀ ਜੋ ਮੌਜੂਦਾ ਅਪਡੇਟ ਹੈਗੀ ਜ਼ਰੂਰ ਦੇਣਾ। ਸੋ ਤਸਵੀਰਾਂ ਵੀ ਤੁਸੀਂ ਸਾਂਝੀਆਂ ਕਰ ਸਕਦੇ ਹੋ। ਸੋ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ, ਲਾਈਕ ਕਰਨਾ। ਸੋ ਇਸ ਸਮੇਂ ਜੋ ਤਸਵੀਰਾਂ ਤੁਹਾਨੂੰ ਜ਼ਿਲ੍ਹਾ ਫਿਰੋਜ਼ਪੁਰ ਦੀਆਂ ਸਾਂਝੀਆਂ ਕਰ ਰਹੇ ਹਾਂ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਓ। ਫਿਰੋਜ਼ਪੁਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹੋਏ ਬਾਰਿਸ਼ ਦੀਆਂ, ਮੂਸਲਾਧਾਰ ਬਾਰਿਸ਼ ਜੋ ਕਹਿ ਸਕਦੇ ਹਾਂ ਕਿ ਪੁਰਾਣੇ ਸਮੇਂ ਦੇ ਵਿੱਚ ਕਿਹਾ ਜਾਂਦਾ ਸੀ ਬੁਲਬੁਲਿਆਂ ਵਾਲੀ ਬਾਰਿਸ਼ ਲਗਾਤਾਰ ਪੈਂਦੀ ਏ, ਸੋ ਰੁਕਣ ਦਾ ਨਾਮ ਨਹੀਂ ਲੈਂਦੀ, ਪਰ ਹਾਲੇ ਗਿਆਰਾਂ ਵੀਹ ਤੇ ਬਾਰਿਸ਼ ਸਟਾਰਟ ਹੋਈ ਹੈ। ਦੇਖਣਾ ਹੋਵੇਗਾ ਕਿ ਕਿੰਨਾ ਸਮਾਂ ਇਹ ਬਾਰਿਸ਼ ਰਹੇਗੀ। ਸੋ ਕਾਫੀ ਜਿਹੜਾ ਗੁੰਮਸ ਭਰਿਆ ਮੌਸਮ ਬਣਿਆ ਹੋਇਆ ਸੀਗਾ, ਮਾਹੌਲ ਬਣਿਆ ਹੋਇਆ ਸੀਗਾ। ਗੁੰਮਸ ਤੋਂ ਬਾਅਦ ਜਿਹੜੀ ਅੱਜ ਛੱਬੀ ਜੁਲਾਈ, ਦੋ ਤਿੰਨ ਦਿਨ ਦੀ ਗੁੰਮਸ ਤੋਂ ਬਾਅਦ ਅੱਜ ਛੱਬੀ ਜੁਲਾਈ ਨੂੰ ਫਿਰ ਬਾਰਿਸ਼ ਹੁੰਦੀ ਹੋਈ, ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ। ਸੋ ਸ਼ੇਅਰ ਕਰਨ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਆਪਣੇ ਇਲਾਕੇ ਦੀ ਜ਼ਰੂਰ ਜਾਣਕਾਰੀ ਸਾਂਝੀ ਕਰਨਾ, ਤੁਹਾਡੇ ਇਲਾਕੇ ਦੇ ਵਿੱਚ ਬਾਰਿਸ਼ ਸੰਬੰਧੀ ਕੀ ਅਪਡੇਟ ਹੈਗੀ ਹੈ।
ਸੋ ਦੇਖ ਸਕਦੇ ਹੋ ਕਿ ਹਾਲਾਂਕਿ ਜ਼ਿਆਦਾ ਤੇਜ਼ ਬਾਰਿਸ਼ ਨਹੀਂ ਹੈਗੀ, ਪਰ ਲਗਾਤਾਰ ਜਾਰੀ ਹੈ ਬਾਰਿਸ਼। ਸੋ ਦੇਖ ਸਕਦੇ ਹੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਆਪਣੇ ਇਲਾਕੇ ਦਾ ਹਾਲ ਜ਼ਰੂਰ ਸਾਂਝਾ ਕਰਨਾ, ਕੀ ਮੌਸਮ ਸੰਬੰਧੀ ਜਾਣਕਾਰੀ ਹੈਗੀ ਹੈ, ਕੀ ਅਪਡੇਟ ਹੈਗੀ ਹੈ, ਕੀ ਹਾਲੇ ਵੀ ਉੱਥੇ ਤੁਹਾਡੇ ਏਰੀਏ ਦੇ ਵਿੱਚ ਗੁੰਮਸ ਬਣੀ ਹੋਈ ਹੈ ਜਾਂ ਬਾਰਿਸ਼ ਦਸਤਕ ਦੇ ਚੁੱਕੀ ਹੈ। ਸੋ ਤਸਵੀਰਾਂ ਤੁਹਾਨੂੰ ਬਾਰਿਸ਼ ਦੀਆਂ ਸਾਂਝੀਆਂ ਕਰਦੇ ਹੋਏ ਸ਼ੇਅਰ ਕਰਨ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਕਿਸ ਕਿਸ ਪਿੰਡ ਤੋਂ ਦੇਖ ਰਹੇ ਹੋ, ਉਹ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ। ਕਿਸ ਇਲਾਕੇ ਤੋਂ, ਕਿਸ ਹਲਕੇ ਤੋਂ, ਕਿਸ ਜ਼ਿਲ੍ਹੇ ਤੋਂ, ਕਿਸ ਪਿੰਡ ਤੋਂ ਜਾਂ ਸ਼ਹਿਰ ਤੋਂ ਦੇਖ ਰਹੇ ਹੋ ਇਸ ਵੀਡੀਓ ਨੂੰ, ਵੱਧ ਤੋਂ ਵੱਧ ਕਮੈਂਟ ਕਰਕੇ ਜਾਣਕਾਰੀ ਜ਼ਰੂਰ ਸਾਂਝੀ ਕਰਨਾ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਜਿਹੜਾ ਹੁਣ ਬਾਰਿਸ਼ ਤੇਜ਼ ਹੁੰਦੀ ਹੋਈ, ਲਗਾਤਾਰ ਵੀਡੀਓ ਨਾਲ ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਨਵੀਂ ਜਾਣਕਾਰੀ, ਨਵੀਂ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਸੋ ਬਹੁਤ ਬਹੁਤ ਧੰਨਵਾਦ।